ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਖਾਸ ਗੱਲਬਾਤ ਵਿੱਚ। ਅੱਜ ਅਸੀਂ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਖਾਸ ਕਰਕੇ ਬਰਾਬਰੀ ਤੇ ਮਨੁੱਖੀ ਏਕਤਾ ਬਾਰੇ ਜੋ ਉਹਨਾਂ ਨੇ ਕਿਹਾ। ਸਾਡੇ ਕੋਲ ਇੱਕ ਲਿਖਿਤ ਵੀ ਹੈ ਇਸ ਵਿਸ਼ੇ ਤੇ। ਤੇ ਇਸ ਸਾਰੀ ਵਿਚਾਰ ਦਾ ਕੇਂਦਰ ਉਹ ਮਹਾਨ ਬਚਨ, "ਜਾਤ ਪਾਤ ਦੇ ਭੇਦ ਵਿੱਚ ਨਾ ਫਸੋ, ਸਾਰਾ ਸੰਸਾਰ ਇੱਕ ਰੰਗ ਹੈ।" ਕਿੰਨੀ ਮਤਲਬ ਸਿੱਧੀ ਤੇ ਡੂੰਘੀ ਗੱਲ ਹੈ ਨਾ?
ਹਾਂਜੀ, ਬਹੁਤ ਹੀ ਜ਼ਿਆਦਾ। ਬਿਲਕੁਲ ਸਰਲ ਸ਼ਬਦਾਂ 'ਚ ਬਹੁਤ ਵੱਡੀ ਸੱਚਾਈ।
ਪਰ ਪਹਿਲਾਂ ਆਪਾਂ ਥੋੜ੍ਹਾ ਜਿਹਾ ਉਸ ਸਮੇਂ ਬਾਰੇ ਗੱਲ ਕਰੀਏ ਜਦੋਂ ਗੁਰੂ ਜੀ ਇਹ ਆਵਾਜ਼ ਚੁੱਕ ਰਹੇ ਸਨ। ਉਹ ਮਾਹੌਲ ਕਿਹੋ ਜਿਹਾ ਸੀ? 15ਵੀਂ 16ਵੀਂ ਸਦੀ ਦਾ ਭਾਰਤ।
ਹਾਂਜੀ, ਉਹ ਸਮਾਂ ਵਾਕਈ ਬਹੁਤ ਕਹਿ ਲਓ ਗੁੰਝਲਦਾਰ ਸੀ। ਜਾਤ ਪਾਤ ਦਾ ਬਹੁਤ ਜ਼ਿਆਦਾ ਜ਼ੋਰ ਸੀ। ਊਚ ਨੀਚ, ਛੂਤ ਛਾਤ, ਇਹ ਚੀਜ਼ਾਂ ਸਮਾਜ ਵਿੱਚ ਬਹੁਤ ਡੂੰਘੀਆਂ ਵੜੀਆਂ ਹੋਈਆਂ ਸਨ।
ਮਤਲਬ ਜਨਮ ਤੋਂ ਹੀ ਤੈਅ ਹੋ ਜਾਂਦਾ ਸੀ ਕਿ ਬੰਦੇ ਦੀ ਥਾਂ ਕਿੱਥੇ ਹੈ ਸਮਾਜ 'ਚ।
ਬਿਲਕੁਲ। ਹੱਕ ਵੀ ਉਸੇ ਹਿਸਾਬ ਨਾਲ ਮਿਲਦੇ ਸੀ। ਧਰਮ ਦੇ ਨਾਂ ਤੇ ਵੀ ਵੰਡੀਆਂ, ਕਰਮ ਕਾਂਡ, ਇਹ ਸਭ ਬਹੁਤ ਸੀ। ਤੇ ਦੇਖੋ, ਸਾਡੀ ਇਸ ਗੱਲਬਾਤ ਦਾ ਮਕਸਦ ਸਿਰਫ ਇਤਿਹਾਸ ਪੜ੍ਹਨਾ ਨਹੀਂ ਹੈਗਾ। ਅਸੀਂ ਤਾਂ ਗੁਰੂ ਜੀ ਦੇ ਇਸ ਮਤਲਬ ਕ੍ਰਾਂਤੀਕਾਰੀ ਸੰਦੇਸ਼ ਦੀ ਜੜ੍ਹ ਤੱਕ ਜਾਣਾ ਚਾਹੁੰਦੇ ਹਾਂ। ਇਹ ਸਮਝਣਾ ਚਾਹੁੰਦੇ ਹਾਂ ਕਿ ਇਹ ਗੱਲ ਕਿੰਨੀ ਅਗਾਂਹ ਵਧੂ ਸੀ ਤੇ ਅੱਜ ਹੁਣ ਦੇ ਜ਼ਮਾਨੇ 'ਚ ਸਾਡੇ ਲਈ ਇਸ ਦੇ ਕੀ ਮਾਇਨੇ ਨੇ।
ਬਿਲਕੁਲ। ਚਲੋ ਫਿਰ ਇਸ ਨੂੰ ਹੋਰ ਖੋਲ੍ਹਦੇ ਹਾਂ। ਮਤਲਬ ਪਹਿਲੀ ਗੱਲ ਤਾਂ ਇਹੀ ਹੈਰਾਨ ਕਰਦੀ ਆ ਕਿ ਉਸ ਦੌਰ 'ਚ ਜਦੋਂ ਜਾਤ ਪਾਤ ਹੀ ਸਭ ਕੁਝ ਸੀ, ਉਦੋਂ ਇਹ ਕਹਿ ਦੇਣਾ ਕਿ ਇਹਦੇ 'ਚ ਨਾ ਫਸੋ, ਇਹ ਤਾਂ ਸਿੱਧੀ ਟੱਕਰ ਲੈਣ ਵਾਲੀ ਗੱਲ ਹੋਈ ਨਾ?
ਯਕੀਨਨ, ਯਕੀਨਨ। ਬਹੁਤ ਵੱਡੀ ਹਿੰਮਤ ਦੀ ਗੱਲ ਸੀ। ਗੁਰੂ ਜੀ ਨੇ ਆਪਣੀ ਬਾਣੀ ਨੂੰ, ਆਪਣੇ ਸ਼ਬਦਾਂ ਨੂੰ, ਇਹ ਸਮਝੋ ਇੱਕ ਜ਼ਰੀਆ ਬਣਾਇਆ। ਇਹ ਸਿਰਫ ਭਗਤੀ ਦੇ ਗੀਤ ਨਹੀਂ ਸਨ, ਇਹ ਤਾਂ ਸਮਾਜ ਨੂੰ ਜਗਾਉਣ ਦਾ ਤਰੀਕਾ ਸੀ। ਉਹਨਾਂ ਕੰਧਾਂ ਤੇ ਸਵਾਲ ਚੁੱਕੇ ਜਿਹੜੀਆਂ ਇਨਸਾਨ ਨੂੰ ਇਨਸਾਨ ਤੋਂ ਦੂਰ ਕਰਦੀਆਂ ਸਨ। ਤਰਕ ਬੜਾ ਸਾਫ਼ ਸੀ ਉਹਨਾਂ ਦਾ ਕਿ ਜੇ ਬਣਾਉਣ ਵਾਲੇ ਨੇ ਕੋਈ ਫਰਕ ਨਹੀਂ ਰੱਖਿਆ, ਸਭ ਨੂੰ ਇੱਕੋ ਮਿੱਟੀ ਤੋਂ ਬਣਾਇਆ, ਇੱਕੋ ਜੋਤ ਪਾਈ।
ਤਾਂ ਫਿਰ ਊਚ ਨੀਚ ਕੌਣ ਬਣਾ ਰਿਹਾ?
ਹਾਂਜੀ, ਇਹ ਸਭ ਮਨੁੱਖ ਦੇ ਆਪਣੇ ਭਰਮ ਨੇ, ਆਪਣਾ ਸਵਾਰਥ ਹੈ। ਉਹਨਾਂ ਲਈ ਤਾਂ ਅਸਲ ਧਰਮ ਸੀ ਪਿਆਰ, ਸੇਵਾ, ਸੱਚ ਤੇ ਚੱਲਣਾ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਇਹੀ ਤਾਂ ਸੀ ਸਾਰਾ ਫਲਸਫਾ।
ਤੇ ਇਹ ਵਿਚਾਰ ਕਿ ਰੱਬ ਦੀ ਜੋਤ ਸਭ 'ਚ ਇੱਕੋ ਜਿਹੀ ਹੈ, ਭਾਵੇਂ ਰਾਜਾ ਹੋਵੇ ਜਾਂ ਗਰੀਬ, ਇਹ ਗੱਲ ਬਹੁਤ ਅਸਰ ਕਰਦੀ ਹੈ। ਖਾਸ ਕਰਕੇ ਜਦੋਂ ਪਤਾ ਲੱਗਦਾ ਹੈ ਕਿ ਗੁਰੂ ਜੀ ਖੁਦ ਉਸ ਜਾਤ 'ਚ ਜਨਮੇ ਸਨ ਜਿਸ ਨੂੰ ਸਮਾਜ ਨੀਵਾਂ ਸਮਝਦਾ ਸੀ।
ਹਾਂਜੀ, ਬਿਲਕੁਲ। ਤੇ ਉਹਨਾਂ ਨੇ ਕਦੇ ਇਸ ਗੱਲ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਸਗੋਂ ਸ਼ਾਇਦ ਇਸੇ ਅਨੁਭਵ ਨੇ ਉਹਨਾਂ ਦੀ ਆਵਾਜ਼ ਨੂੰ ਹੋਰ ਤਾਕਤ ਦਿੱਤੀ, ਹੋਰ ਸੱਚਾਈ ਦਿੱਤੀ। ਉਹਨਾਂ ਦਾ ਸਾਰਾ ਜ਼ੋਰ ਬਾਹਰਲੇ ਦਿਖਾਵੇ ਤੇ ਨਹੀਂ, ਅੰਦਰ ਦੀ ਸਫਾਈ ਤੇ ਸੀ, ਮਨ ਦੀ ਪਵਿੱਤਰਤਾ ਤੇ।
ਉਹ ਜਿਹੜੀ ਕਹਾਵਤ ਹੈ, "ਮਨ ਚੰਗਾ ਤੋ ਕਠੌਤੀ ਮੇਂ ਗੰਗਾ।"
ਹਾਂ ਹਾਂ, ਬਹੁਤ ਮਸ਼ਹੂਰ ਹੈ।
ਉਹ ਇਸੇ ਗੱਲ ਦਾ ਸਬੂਤ ਹੈ। ਜੇ ਮਨ ਸਾਫ਼ ਹੈ ਤਾਂ ਤੀਰਥ ਅੰਦਰ ਹੀ ਹੈ। ਰੱਬ ਜਾਤ ਪਾਤ ਨਹੀਂ ਦੇਖਦਾ, ਉਹ ਤਾਂ ਸਾਫ਼ ਦਿਲ ਦੇਖਦਾ ਹੈ।
ਇਸ ਲਈ ਬੰਦੇ ਦੀ ਅਸਲ ਪਛਾਣ ਉਹਦੇ ਕਰਮਾਂ ਤੋਂ ਹੁੰਦੀ ਹੈ, ਜਨਮ ਤੋਂ ਨਹੀਂ। ਸਹੀ ਗੱਲ ਹੈ। ਅੱਛਾ, ਇੱਥੇ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਲਿਖਤ 'ਚ ਜ਼ਿਕਰ ਹੈ ਕਿ ਗੁਰੂ ਜੀ ਨੇ ਕਿਹਾ, ਸੱਚਾ ਭਗਤ ਉਹ ਹੈ ਜਿਹੜਾ ਜਾਤ ਦਾ ਘਮੰਡ ਛੱਡ ਦੇਵੇ, ਹੰਕਾਰ ਛੱਡ ਦੇਵੇ। ਤੇ ਉਹ ਤੁਕ ਵੀ ਹੈ, ਸਭਨਾ ਜੀਏ ਦਾ ਇੱਕੋ ਦਾਤਾ ਸੋ ਮੈਂ ਵਿਸਰ ਨਾ ਜਾਈ। ਇਹਦਾ ਕੀ ਮਤਲਬ ਬਣਦਾ ਫਿਰ? ਡੂੰਘਾਈ ਕੀ ਹੈ ਇਹਦੀ?
ਦੇਖੋ, ਇਹ ਤੁਕ ਤਾਂ ਜਿਵੇਂ ਪੂਰੇ ਫਲਸਫੇ ਦਾ ਨਿਚੋੜ ਹੈ। ਸਿੱਧਾ ਮਤਲਬ ਤਾਂ ਇਹ ਹੈ ਕਿ ਸਾਰੇ ਜੀਵਾਂ ਦਾ ਦਾਤਾ ਇੱਕੋ ਹੈ ਤੇ ਮੈਂ ਉਸ ਨੂੰ ਭੁੱਲਾਂ ਨਾ। ਪਰ ਇਹਦੇ ਪਿੱਛੇ ਦਾ ਭਾਵ ਬਹੁਤ ਗਹਿਰਾ ਹੈ। ਤੁਸੀਂ ਸੋਚੋ, ਸੂਰਜ ਸਭ ਨੂੰ ਇੱਕੋ ਜਿਹੀ ਰੋਸ਼ਨੀ ਦਿੰਦਾ।
ਹਵਾ, ਪਾਣੀ।
ਹਾਂਜੀ, ਹਵਾ ਸਭ ਲਈ, ਪਾਣੀ ਸਭ ਲਈ। ਕੁਦਰਤ ਤਾਂ ਵਿਤਕਰਾ ਨਹੀਂ ਕਰਦੀ।
ਜੇ ਉਹ ਬਣਾਉਣ ਵਾਲਾ, ਉਹ ਦਾਤਾ ਭੇਦਭਾਵ ਨਹੀਂ ਕਰਦਾ, ਤਾਂ ਫਿਰ ਅਸੀਂ ਕੌਣ ਹੁੰਨੇ ਵੰਡੀਆਂ ਪਾਉਣ ਵਾਲੇ?
ਸਹੀ ਗੱਲ ਹੈ।
ਇਸੇ ਸੋਚ ਕਰਕੇ ਉਹਨਾਂ ਦੀ ਸੰਗਤ ਬੜੀ ਖਾਸ ਸੀ। ਉੱਥੇ ਸਾਰੇ, ਮਤਲਬ ਰਾਜਾ, ਰੰਕ, ਬ੍ਰਾਹਮਣ, ਸ਼ੂਦਰ, ਹਿੰਦੂ, ਮੁਸਲਮਾਨ, ਹਾਂਜੀ, ਬਿਨਾਂ ਕਿਸੇ ਝਿਜਕ ਦੇ ਇਕੱਠੇ ਬਹਿੰਦੇ ਸੀ, ਭਜਨ ਗਾਉਂਦੇ ਸੀ, ਇੱਕੋ ਪੰਗਤ 'ਚ ਲੰਗਰ ਛਕਦੇ ਸੀ।
ਸਾਰੇ ਬਰਾਬਰ।
ਇਹ ਉਸ ਵੇਲੇ ਲਈ ਬਹੁਤ ਵੱਡੀ ਗੱਲ ਸੀ, ਮਤਲਬ ਇੱਕ ਸਮਾਜਿਕ ਇਨਕਲਾਬ ਸੀ ਇਹ। ਤੋਂ ਰੋਕਿਆ ਗਿਆ ਸੀ। ਉਹ ਕਿੱਸਾ ਕੀ ਸੀ? ਉਹਦੇ ਬਾਰੇ ਦੱਸੋ ਥੋੜਾ।
ਹਾਂ, ਉਹ ਘਟਨਾ ਬਹੁਤ ਮਸ਼ਹੂਰ ਹੈ ਤੇ ਗੁਰੂ ਜੀ ਦੀ ਅਧਿਆਤਮਿਕ ਸ਼ਕਤੀ ਦਾ ਪ੍ਰਮਾਣ ਮੰਨੀ ਜਾਂਦੀ ਹੈ। ਕਹਿੰਦੇ ਨੇ ਕਿ ਜਦੋਂ ਗੁਰੂ ਜੀ ਕਿਸੇ ਸ਼ਹਿਰ ਗਏ ਤਾਂ ਉੱਥੋਂ ਦੇ ਕੁਝ ਕਹਿ ਲਓ ਕੱਟੜ ਲੋਕਾਂ ਨੇ ਜਾਤ ਦੇ ਹੰਕਾਰ 'ਚ ਉਹਨਾਂ ਨੂੰ ਮੰਦਰ ਅੰਦਰ ਨਹੀਂ ਜਾਣ ਦਿੱਤਾ।
ਸਿਰਫ ਜਾਤ ਕਰਕੇ?
ਹਾਂਜੀ, ਸਿਰਫ ਜਾਤ ਕਰਕੇ। ਪਰ ਗੁਰੂ ਜੀ ਨੇ ਕੋਈ ਗੁੱਸਾ ਨਹੀਂ ਕੀਤਾ, ਬਹਿਸ ਨਹੀਂ ਕੀਤੀ। ਬੜੀ ਸ਼ਾਂਤੀ ਨਾਲ ਮੰਦਰ ਦੇ ਪਿੱਛੇ ਬਾਹਰ ਹੀ ਬੈਠ ਗਏ ਤੇ ਭਗਤੀ ਕਰਨ ਲੱਗ ਪਏ। ਤੇ ਫਿਰ ਲੋਕ ਕਥਾ ਅਨੁਸਾਰ ਇੱਕ ਚਮਤਕਾਰ ਹੋਇਆ।
ਕੀ ਹੋਇਆ?
ਕਹਿੰਦੇ ਨੇ ਕਿ ਮੰਦਿਰ ਦੀ ਮੂਰਤੀ ਦਾ ਮੂੰਹ ਆਪੇ ਘੁੰਮ ਕੇ ਗੁਰੂ ਜੀ ਵੱਲ ਹੋ ਗਿਆ। ਕਈ ਕਹਿੰਦੇ ਨੇ ਕੰਧਾਂ ਡਿੱਗ ਪਈਆਂ, ਤਾਂ ਕਿ ਭਗਤ ਤੇ ਭਗਵਾਨ 'ਚ ਕੋਈ ਪਰਦਾ ਨਾ ਰਹੇ। ਇਸ ਗੱਲ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਖਾਸ ਕਰਕੇ ਰੋਕਣ ਵਾਲਿਆਂ ਨੂੰ। ਤੇ ਇਹ ਸਾਬਿਤ ਹੋ ਗਿਆ ਕਿ ਰੱਬ ਲਈ ਜਾਤ ਨਹੀਂ, ਸੱਚੀ ਸ਼ਰਧਾ ਜ਼ਰੂਰੀ ਹੈ। ਉਹ ਤਾਂ ਦਿਲ ਦੇਖਦਾ ਹੈ।
ਇਹ ਤਾਂ ਬਹੁਤ ਪ੍ਰਭਾਵਸ਼ਾਲੀ ਗੱਲ ਹੈ, ਅੰਦਰ ਦੀ ਸ਼ਕਤੀ ਦੀ ਗੱਲ ਹੈ ਸਾਰੀ। ਪਰ ਹੁਣ ਸਵਾਲ ਇਹ ਹੈ ਕਿ ਅੱਜ ਦੇ ਜ਼ਮਾਨੇ 'ਚ ਇਹ ਸਭ ਕਿੰਨਾ ਕੁ ਮਾਇਨੇ ਰੱਖਦਾ ਹੈ? ਦੁਨੀਆ ਬਦਲ ਗਈ ਹੈ, ਸਮਾਜ ਬਦਲ ਗਏ ਨੇ। ਕੀ ਇਹ ਸਿੱਖਿਆ ਅੱਜ ਵੀ ਓਨੀ ਹੀ ਜ਼ਰੂਰੀ ਹੈ?
ਮੈਨੂੰ ਤਾਂ ਲੱਗਦਾ ਹੈ ਕਿ ਅੱਜ ਸ਼ਾਇਦ ਪਹਿਲਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਦੇਖੋ, ਭਾਵੇਂ ਬਾਹਰੋਂ ਚੀਜ਼ਾਂ ਬਦਲ ਗਈਆਂ ਨੇ, ਪਰ ਮਨ ਦੀਆਂ ਕਈ ਗੱਲਾਂ ਤਾਂ ਉਹੀ ਨੇ। ਅੱਜ ਵੀ ਤੁਸੀਂ ਦੇਖੋ, ਦੁਨੀਆ ਭਰ 'ਚ ਕਿਤੇ ਧਰਮ ਦੇ ਨਾਂ ਤੇ, ਕਿਤੇ ਜਾਤ ਦੇ ਨਾਂ ਤੇ, ਕਿਤੇ ਰੰਗ ਦੇ ਨਾਂ ਤੇ, ਕਿਤੇ ਅਮੀਰੀ ਗਰੀਬੀ ਕਰਕੇ ਕਿੰਨਾ ਭੇਦਭਾਵ ਹੈ, ਕਿੰਨੀ ਨਫ਼ਰਤ ਹੈ।
ਹਾਂ, ਇਹ ਤਾਂ ਹੈ, ਖਬਰਾਂ 'ਚ ਰੋਜ਼ ਦੇਖਦੇ ਹਾਂ।
ਬਿਲਕੁਲ। ਅਜਿਹੇ ਮਾਹੌਲ 'ਚ ਗੁਰੂ ਜੀ ਦਾ ਇਹ ਕਹਿਣਾ ਕਿ ਸਾਰਾ ਸੰਸਾਰ ਇੱਕ ਰੰਗ ਹੈ, ਇਹ ਤਾਂ ਇੱਕ ਰੌਸ਼ਨੀ ਵਾਂਗ ਹੈ। ਇਹ ਯਾਦ ਕਰਾਉਂਦਾ ਹੈ ਕਿ ਜਿਵੇਂ ਬਾਗ ਵਿੱਚ ਵੱਖ-ਵੱਖ ਫੁੱਲ ਹੋਣ ਤਾਂ ਸੋਹਣਾ ਲੱਗਦਾ ਹੈ, ਉਵੇਂ ਹੀ ਮਨੁੱਖਤਾ ਦੀ ਸੁੰਦਰਤਾ ਵੀ ਵੱਖ-ਵੱਖ ਲੋਕਾਂ ਦੇ ਇਕੱਠੇ ਹੋਣ 'ਚ ਹੈ। ਇਹ ਵੰਨ-ਸੁਵੰਨਤਾ ਹੀ ਤਾਕਤ ਹੈ। ਤੇ ਬੰਦੇ ਦਾ ਅਸਲੀ ਰੰਗ, ਉਹਦੀ ਅਸਲੀ ਕੀਮਤ ਉਹਦੇ ਕਰਮ ਨੇ, ਉਹਦੀ ਸੱਚਾਈ, ਉਹਦੀ ਦਿਆਲਤਾ, ਨਾ ਕਿ ਉਹਦੀ ਜਾਤ ਜਾਂ ਰੰਗ।
ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਤੁਸੀਂ ਇੱਕ ਰੰਗ ਦਾ ਮਤਲਬ। ਅੱਛਾ, ਉਸ ਲਿਖਤ ਵਿੱਚ ਇੱਕ ਹੋਰ ਬੜਾ ਦਿਲਚਸਪ ਸ਼ਬਦ ਆਉਂਦਾ ਹੈ, ਬੇਗਮਪੁਰਾ।
ਇਹ ਕੀ ਸੀ? ਕੋਈ ਕਲਪਨਾ ਸੀ, ਕੋਈ ਸੁਪਨਾ?
ਹਾਂਜੀ, ਬੇਗਮਪੁਰਾ ਗੁਰੂ ਰਵਿਦਾਸ ਜੀ ਦੀ ਬਾਣੀ 'ਚ ਆਇਆ ਇੱਕ ਬਹੁਤ ਹੀ ਖੂਬਸੂਰਤ ਵਿਚਾਰ ਹੈ। ਇਹ ਅਸਲ 'ਚ ਉਹਨਾਂ ਦਾ ਇੱਕ ਆਦਰਸ਼ ਸਮਾਜ ਦਾ ਸੁਪਨਾ ਸੀ। ਬੇਗਮਪੁਰਾ ਮਤਲਬ ਉਹ ਥਾਂ ਜਿੱਥੇ ਕੋਈ ਗਮ, ਕੋਈ ਦੁੱਖ ਨਾ ਹੋਵੇ। ਉਹਨਾਂ ਨੇ ਇੱਕ ਇਹੋ ਜਿਹੀ ਨਗਰੀ ਸੋਚੀ ਜਿੱਥੇ ਕੋਈ ਦੁੱਖ ਤਕਲੀਫ ਨਹੀਂ, ਕੋਈ ਚਿੰਤਾ ਨਹੀਂ, ਕੋਈ ਜ਼ਾਤ ਪਾਤ ਦਾ ਭੇਦ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਟੈਕਸ ਨਹੀਂ, ਕੋਈ ਡਰ ਨਹੀਂ, ਕੋਈ ਹੰਕਾਰ ਨਹੀਂ। ਸਾਰੇ ਬਰਾਬਰ, ਸਭ ਨੂੰ ਸਨਮਾਨ, ਸਭ ਆਜ਼ਾਦ, ਸਭ ਪਿਆਰ ਨਾਲ ਰਹਿਣ। ਇਹ ਸਿਰਫ ਕਵਿਤਾ ਨਹੀਂ ਸੀ, ਇਹ ਉਹਨਾਂ ਦੀ ਸੋਚ ਦਾ ਨਿਚੋੜ ਸੀ। ਉਹ ਦੱਸ ਰਹੇ ਸਨ ਕਿ ਸਮਾਜ ਕਿਹੋ ਜਿਹਾ ਹੋਣਾ ਚਾਹੀਦਾ ਹੈ, ਬਰਾਬਰੀ ਵਾਲਾ, ਨਿਆਂ ਵਾਲਾ। ਤੇ ਸੱਚੀ ਭਗਤੀ ਸਿਰਫ ਪਾਠ ਕਰਨਾ ਨਹੀਂ, ਅਜਿਹੇ ਸਮਾਜ ਨੂੰ ਬਣਾਉਣ ਦੀ ਕੋਸ਼ਿਸ਼ ਕਰਨਾ ਵੀ ਭਗਤੀ ਹੈ।
ਬੇਗਮਪੁਰਾ ਦਾ ਵਿਚਾਰ ਤਾਂ ਵਾਕਈ ਬਹੁਤ ਅੱਗੇ ਦੀ ਸੋਚ ਹੈ। ਤਾਂ ਫਿਰ ਜੇ ਸਾਰੀ ਗੱਲ ਨੂੰ ਜੋੜੀਏ, ਗੁਰੂ ਰਵਿਦਾਸ ਜੀ ਦਾ ਉਹ ਸੰਦੇਸ਼, ਜਾਤ ਪਾਤ ਦੇ ਭੇਦ ਵਿੱਚ ਨਾ ਫਸੋ, ਸਾਰਾ ਸੰਸਾਰ ਇੱਕ ਰੰਗ ਹੈ, ਇਹ ਅੱਜ ਵੀ ਉਵੇਂ ਹੀ ਸੱਚ ਹੈ ਤੇ ਸ਼ਾਇਦ ਅੱਜ ਇਸ ਦੀ ਲੋੜ ਹੋਰ ਵੀ ਜ਼ਿਆਦਾ ਹੈ, ਹੈ ਨਾ?
ਬਿਲਕੁਲ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਬੇਗਮਪੁਰਾ ਕੋਈ ਖਿਆਲੀ ਪੁਲਾਓ ਨਹੀਂ, ਇਹ ਇੱਥੇ ਇਸੇ ਧਰਤੀ ਤੇ ਬਣ ਸਕਦਾ ਹੈ ਜੇ ਅਸੀਂ ਸੱਚੇ ਦਿਲੋਂ ਇਨਸਾਨੀਅਤ ਨੂੰ ਸਭ ਤੋਂ ਉੱਤੇ ਰੱਖੀਏ, ਹਰ ਬੰਦੇ 'ਚ ਉਹੀ ਇੱਕ ਰੰਗ ਦੇਖੀਏ।
ਉਹੀ ਰੱਬੀ ਜੋਤ।
ਹਾਂਜੀ, ਜਦੋਂ ਅਸੀਂ ਜਾਤ, ਧਰਮ, ਰੰਗ, ਅਮੀਰੀ, ਗਰੀਬੀ, ਇਹ ਸਭ ਕੰਧਾਂ ਤੋੜ ਕੇ ਇੱਕ ਦੂਜੇ ਨੂੰ ਸਿਰਫ ਇਨਸਾਨ ਸਮਝ ਕੇ ਪਿਆਰ ਕਰਾਂਗੇ, ਸਤਿਕਾਰ ਦੇਵਾਂਗੇ, ਉਦੋਂ ਹੀ ਅਸੀਂ ਸਹੀ ਮਾਇਨਿਆਂ 'ਚ ਗੁਰੂ ਜੀ ਦੀ ਸਿੱਖਿਆ ਤੇ ਚੱਲ ਰਹੇ ਹੋਵਾਂਗੇ। ਉਦੋਂ ਹੀ ਬੇਗਮਪੁਰਾ ਸਾਡੇ ਆਲੇ ਦੁਆਲੇ, ਸਾਡੇ ਦਿਲਾਂ 'ਚ ਵਸੇਗਾ।
ਬਿਲਕੁਲ ਸਹੀ ਕਿਹਾ। ਤੇ ਜਾਂਦੇ ਜਾਂਦੇ ਸਾਰੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਜਿਸ ਤੇ ਉਹ ਸੋਚ ਵਿਚਾਰ ਕਰ ਸਕਣ। ਜੇ ਅਸੀਂ ਸਾਰੇ ਗੁਰੂ ਜੀ ਦੇ ਬੇਗਮਪੁਰਾ ਦੇ ਸੁਪਨੇ ਵੱਲ ਵਧਣਾ ਹੈ, ਤਾਂ ਹਰ ਕੋਈ ਆਪਣੀ ਰੋਜ਼ ਦੀ ਜ਼ਿੰਦਗੀ 'ਚ ਆਪਣੀ ਥਾਂ ਤੇ ਉਹ ਕਿਹੜਾ ਇੱਕ ਛੋਟਾ ਜਿਹਾ ਕਦਮ ਚੁੱਕ ਸਕਦਾ ਹੈ ਜਿਸ ਨਾਲ ਉਹ ਆਪਣੇ ਆਸ-ਪਾਸ ਮਨੁੱਖਤਾ ਦੇ ਇਸ ਇੱਕ ਰੰਗ ਨੂੰ ਹੋਰ ਚਮਕਾ ਸਕੇ ਤੇ ਭੇਦਭਾਵ ਨੂੰ ਥੋੜਾ ਘੱਟ ਕਰ ਸਕੇ? ਸੋਚਣ ਵਾਲੀ ਗੱਲ ਹੈ।